ਕਿਸਾਨਾਂ ਨੇ ਵਿਰੋਧ ਕਰਨਾ ਸ਼ੁਰੂ ਕਰਤਾ ਬੀਜੇਪੀ ਦਾ ਕਿ ਇਹਨਾਂ ਨੂੰ, ਬੀਜੇਪੀ ਅਕਾਲੀ ਦਲ ਦਾ, ਕਿ ਜਿਹੜਾ ਇਹਦਾ ਭਾਈਵਾਲ ਹੋਏਗਾ, ਜਿਹੜਾ ਇਹਨਾਂ ਨਾਲ ਮਿਲ ਕੇ ਖੇਡੇਗਾ, ਉਹਨਾਂ ਨੂੰ ਪੰਜਾਬ ਦੇ ਵਿੱਚ ਵੜਨ ਨਹੀਂ ਦਿਆਂਗੇ। ਜਾਖੜ ਸਾਹਿਬ 6 ਸੀਟਾਂ ਦੀ ਗੱਲ ਕਰ ਰਹੇ ਸਨ, 6-7 ਦਾ ਸਮਝੌਤੇ ਦੀ, ਤੇ ਫਿਰੋਜ਼ਪੁਰ ਦੀ ਜਿਹੜੀ ਸੀਟ ਹੈ ਉਹ ਮੰਗ ਰਹੇ ਸਨ ਕਿ ਉਹ ਭਾਜਪਾ ਨੂੰ ਦਿੱਤੀ ਜਾਵੇ। ਜਾਖੜ ਸਾਹਿਬ ਨੂੰ ਵੀ ਪਤਾ ਹੈ ਕਿ ਮੇਰੀ ਪ੍ਰਧਾਨਗੀ ਦੇ ਵਿੱਚ ਅਗਰ 0 ਸੀਟ ਆਏਗੀ ਤਾਂ ਮੇਰੀ ਪ੍ਰਧਾਨਗੀ ਵੀ ਨਹੀਂ ਰਹੇਗੀ, ਤਾਂ ਮੇਰਾ ਜਿਹੜਾ ਕੱਦ ਬੁੱਤ ਹੈ ਉਹ ਵੀ ਉਤਰ ਜਾਏਗਾ। ਅੱਜ ਵੀ ਜਿਹੜੀਆਂ ਸੈਂਟਰਲ ਸਿਕਿਉਰਿਟੀ ਫੋਰਸਸ ਹੈ, ਅੱਜ ਵੀ ਉਹਨਾਂ ਦਾ ਆਨੰਦ ਮਾਣ ਰਿਹਾ ਸਾਰਾ ਬਾਦਲ ਪਰਿਵਾਰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਜਿੱਥੇ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਨਹੀਂ ਹੋ ਪਾਇਆ, ਉੱਥੇ ਹੀ punjab congress pradhan ਨੇ ਅਮਰਿੰਦਰ ਸਿੰਘ Raja Warring ਵੱਲੋਂ ਕਈ ਸਵਾਲ ਖੜੇ ਕੀਤੇ ਗਏ ਨੇ। ਉਹਨਾਂ ਕਿਹਾ ਕਿ ਸੀਟਾਂ ਦੀ ਸ਼ੇਅਰਿੰਗ ਨੂੰ ਲੈ ਕੇ ਇਹਨਾਂ ਦੀ ਸਹਿਮਤੀ ਨਹੀਂ ਬਣੀ ਤੇ ਦੂਜੇ ਪਾਸੇ ਉਹਨਾਂ ਕਿਹਾ ਕਿ ਅੰਦਰਲੇ ਖਾਤੇ ਇੱਕ ਹੀ ਨੇ, ਕਿਉਂਕਿ ਬਾਦਲ ਪਰਿਵਾਰ ਹੁਣ ਵੀ ਕੇਂਦਰ ਵੱਲੋਂ ਜੋ ਸਹੂਲਤਾਂ ਨੇ ਉਹ ਮਾਣ ਰਿਹਾ ਹੈ।
ਬੜੀ ਕੋਸ਼ਿਸ਼ ਕੀਤੀ ਬੀਜੇਪੀ ਦੇ ਪ੍ਰਧਾਨ ਸੁਨੀਲ ਕੁਮਾਰ ਜਾਖੜ ਜੀ ਨੇ, ਬੜੀ ਕੋਸ਼ਿਸ਼ ਤੇ ਉਪਰਾਲੇ ਹੋਏ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਤਰਫੋਂ, ਬੜੇ ਉਪਰਾਲੇ ਹੋਏ ਕੈਪਟਨ ਅਮਰਿੰਦਰ ਸਿੰਘ ਸਾਹਿਬ ਦੇ ਤਰਫੋਂ, ਔਰ ਜਿਸ ਪ੍ਰਕਾਰ ਦਾ ਜਿਹੜਾ ਜੌ ਜਲਾਲ ਸੀਗਾ ਕਿਸਾਨਾਂ ਦਾ ਐਮਐਸਪੀ ਦੇ ਮੁੱਦੇ ਤੇ, ਜਿਸ ਪ੍ਰਕਾਰ ਲੋਕ ਜਿਹੜੇ ਹੈ, ਕਿਸਾਨ ਹੈ ਜਿਹੜਾ ਉਹ ਸੜਕਾਂ ਤੇ ਬੈਠਾ ਔਰ ਕਿਸਾਨਾਂ ਨੇ ਵਿਰੋਧ ਕਰਨਾ ਸ਼ੁਰੂ ਕਰਤਾ ਬੀਜੇਪੀ ਦਾ ਕਿ ਇਹਨਾਂ ਨੂੰ, ਬੀਜੇਪੀ ਅਕਾਲੀ ਦਲ ਦਾ, ਕਿ ਜਿਹੜਾ ਇਹਦਾ ਭਾਈਵਾਲ ਹੋਏਗਾ, ਜਿਹੜਾ ਇਹਨਾਂ ਨਾਲ ਮਿਲ ਕੇ ਖੇਡੇਗਾ, ਉਹਨਾਂ ਨੂੰ ਪੰਜਾਬ ਦੇ ਵਿੱਚ ਵੜਨ ਨਹੀਂ ਦਿਆਂਗੇ। ਉਹ ਤਮਾਮ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ, ਦੂਸਰੇ ਪਾਸੇ ਕਿਸੇ ਪ੍ਰਕਾਰ ਦੀ ਜਿਸ ਤਰ੍ਹਾਂ ਬੰਦੀ ਸਿੱਖਾਂ ਦੀ ਗੱਲ ਸੀ ਜਾਂ ਹੋਰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਦੇ ਸਨ। ਤੀਸਰਾ ਜਿਹੜੀ ਮੇਰੇ ਕੋਲੇ ਜਾਣਕਾਰੀ ਆ ਉਹ ਇਹ ਵੀ ਹੈ ਕਿ ਜਾਖੜ ਸਾਹਿਬ 6 ਸੀਟਾਂ ਦੀ ਗੱਲ ਕਰ ਰਹੇ ਸਨ, 6-7 ਦਾ ਸਮਝੌਤੇ ਦੀ, ਤੇ ਫਿਰੋਜ਼ਪੁਰ ਦੀ ਜਿਹੜੀ ਸੀਟ ਹੈ ਉਹ ਮੰਗ ਰਹੇ ਸਨ ਕਿ ਉਹ ਭਾਜਪਾ ਨੂੰ ਦਿੱਤੀ ਜਾਵੇ, ਸਾਨੂੰ ਦਿੱਤੀ ਜਾਵੇ, ਸਾਡੇ ਖੇਮੇ ਚ ਆਵੇ। ਇਹ ਤਮਾਮ ਸਾਰੀਆਂ ਗੱਲਾਂ ਤੇ ਆਪਸ ਵਿੱਚ ਔਰ ਕਿਸਾਨਾਂ ਦੇ ਰੋਹ ਨੂੰ ਵੇਖਦਿਆਂ ਹੋਇਆਂ ਇਹਨਾਂ ਨੇ ਫੈਸਲਾ ਵਾਪਸ ਲਿਆ ਹੈ, ਕਿਉਂਕਿ ਉਹਨਾਂ ਨੂੰ ਇਹ ਨਜ਼ਰ ਆ ਗਿਆ ਸੀ ਕਿ ਸਾਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾਏਗਾ ਔਰ ਸਾਡੇ ਨਾਲ ਕਿਸੇ ਨੇ ਤੁਰਨਾ ਨਹੀਂ ਹੈ। ਸੋ ਇਸ ਕਰਕੇ ਸਮਝੌਤਾ ਕੈਂਸਲ ਹੋਇਆ। ਅੰਦਰ ਖਾਤੇ ਤਾਂ ਬਿਲਕੁਲ ਇਕੱਠੇ ਹੈ। ਜਾਖੜ ਸਾਹਿਬ ਹੁਣੇ ਤਾਂ ਬਰਸੀ ਤੇ ਗਏ ਸੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਜੀ ਦੇ, ਔਰ ਕਿਸ ਪ੍ਰਕਾਰ ਦੇ ਉਹ ਸੋਹਲੇ ਗਾ ਰਹੇ ਸੀ, ਕਿਉਂਕਿ ਜਾਖੜ ਸਾਹਿਬ ਨੂੰ ਵੀ ਪਤਾ ਹੈ ਕਿ ਮੇਰੀ ਪ੍ਰਧਾਨਗੀ ਦੇ ਵਿੱਚ ਅਗਰ ਜ਼ੀਰੋ ਸੀਟ ਆਏਗੀ ਤਾਂ ਮੇਰੀ ਪ੍ਰਧਾਨਗੀ ਵੀ ਨਹੀਂ ਰਹੇਗੀ, ਤਾਂ ਮੇਰਾ ਜਿਹੜਾ ਕੱਦ ਬੁੱਤ ਹੈ ਉਹ ਵੀ ਉਤਰ ਜਾਏਗਾ। ਇਹੀ ਗੱਲ ਅਕਾਲੀ ਦਲ ਦੇ ਮਨ 'ਚ ਹੈ ਕਿ ਅਗਰ ਅਲਾਇੰਸ ਨਹੀਂ ਹੁੰਦਾ ਤਾਂ ਹੋ ਸਕਦਾ ਹੈ ਸਾਨੂੰ ਇੱਕ ਵੀ ਸੀਟ ਪੰਜਾਬ ਦੇ ਅੰਦਰ ਨਾ ਆਵੇ। ਸੋ ਇਹ ਤਮਾਮ ਸਾਰੀਆਂ ਗੱਲਾਂ, ਪਰ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਾਲੀ ਗੱਲ ਬਣ ਗਈ ਹੈ। ਜੇ ਅਲਾਇੰਸ ਕਰਦੇ ਹੈ ਤਾਂ ਫਿਰ ਪਿੰਡ ਦੇ ਲੋਕਾਂ ਨੇ, ਆਮ ਜਨਤਾ ਨੇ ਉਹਨਾਂ ਨੂੰ ਵੜਨ ਨਹੀਂ ਦੇਣਾ ਸੀਗਾ। ਸੋ ਇਸ ਕਰਕੇ ਕੋਈ ਇਹ ਨਹੀਂਗਾ ਵੀ ਆਪਸ ਵਿੱਚ ਪਿਆਰ ਟੁੱਟ ਗਿਆ। ਤੁਸੀਂ ਦੇਖਿਆ ਹੀ ਹੋਣਾ ਹੈ ਕਿ ਅੱਜ ਵੀ ਜਿਹੜੀਆਂ ਸੈਂਟਰਲ ਸਿਕਿਉਰਿਟੀ ਫੋਰਸਸ ਹੈ, ਅੱਜ ਵੀ ਉਹਨਾਂ ਦਾ ਆਨੰਦ ਮਾਣ ਰਿਹਾ ਸਾਰਾ ਬਾਦਲ ਪਰਿਵਾਰ। ਸੁਖਬੀਰ ਸਿੰਘ ਬਾਦਲ ਸਾਡੇ ਡਿਪਟੀ ਚੀਫ ਮਿਨਿਸਟਰ ਉਹ ਫਿਰਦੇ ਹੈ, ਇਹਨਾਂ ਕੋਲ ਤਾਂ ਸੈਂਟਰਲ ਸਿਕਿਉਰਿਟੀ ਫੋਰਸਸ ਹੈ ਨਹੀਂ, ਯਾਨੀ ਕਿ ਦਿੱਲੀ ਦੀ ਜਿਹੜੀ ਹੈ ਸਿਕਿਉਰਿਟੀ ਨਹੀਂ ਹੈ, ਨਾ ਹੀ ਸੋਨੀ ਸਾਹਿਬ ਕੋਲੇ ਹੈ, ਨਾ ਹੀ ਸਾਡੇ ਮੁੱਖ ਮੰਤਰੀ ਚੰਨੀ ਸਾਹਿਬ ਕੋਲੇ ਹੈ। ਤੇ ਇਹਨਾਂ ਸਾਰੇ ਪਰਿਵਾਰ ਕੋਲੇ, ਚਾਹੇ ਉਹ ਹਰਸਿਮਰਤ ਬਾਦਲ ਜੀ ਹੈ ਤੇ ਚਾਹੇ ਉਹ Sukhbir Badal ਜੀ ਹੈ, ਇਹ ਤਮਾਮ ਚੀਜ਼ਾਂ ਦਾ ਆਨੰਦ ਮਾਣ ਰਹੇ ਆ ਅੱਜ ਵੀ। ਔਰ ਅੱਜ ਵੀ ਇਹਨਾਂ ਨੇ ਪਿੱਛੇ ਵੀ ਤੁਸੀਂ ਦੇਖਿਆ ਹੋਣਾ, ਚਾਹੇ ਉਹ ਰਾਸ਼ਟਰਪਤੀ ਦੀ ਵੋਟ ਹੋਵੇ, ਚਾਹੇ ਉਹ ਸਿਟੀਜ਼ਨ ਬਿੱਲ ਦੀ ਗੱਲ ਹੋਵੇ, ਤੁਸੀਂ ਦੇਖਿਆ ਹੋਣਾ ਕਿ ਉਹਨਾਂ ਦੇ ਪੱਖ ਵਿੱਚ ਬੋਲਦੇ ਨਜ਼ਰ ਆਏ। ਹੁਣੇ ਹੁਣੇ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਸੀਗੀ, ਉਹਦੇ ਵਿੱਚ ਵੀ ਇਹਨਾਂ ਨੇ ਐਮਐਸਪੀ ਦੀ ਗੱਲ ਹੀ ਨਹੀਂ ਕੋਈ ਕੀਤੀ। ਤਰੀਕੇ ਨਾਲ ਉਹ ਇਹ ਗੱਲ ਸੀ ਵੀ ਕਿਵੇਂ ਨਾ ਕਿਵੇਂ ਸਾਡਾ ਸਮਝੌਤਾ ਇਹ ਕਿਵੇਂ ਨਾ ਕਿਵੇਂ ਸਿਰੇ ਚੜ੍ਹਦੇ, ਐਮਐਸਪੀ ਤੇ ਨਹੀਂ ਜ਼ਿਆਦਾ ਕਿਸੇ ਪ੍ਰਕਾਰ ਦੀ ਕੋਈ ਟਿੱਪਾ ਟਿੱਪਣੀ ਬੋਲੇ। ਔਰ ਤੁਸੀਂ ਦੇਖਿਆ ਹੋਣਾ ਕਿ ਪਿਛਲੇ ਦਿਨਾਂ 'ਚ ਕਦੇ ਇੱਕ ਵੀ ਵਾਰੀ ਆ ਜਦੋਂ ਦਾ ਕਿਸਾਨੀ ਅੰਦੋਲਨ ਚੱਲਿਆ, ਮਗਰਲੇ 4 ਮਹੀਨਿਆਂ ਤੋਂ ਇੱਕ ਵੀ ਸ਼ਬਦ ਦੇਸ਼ ਦੇ ਪ੍ਰਧਾਨ ਮੰਤਰੀ ਦੇ ਖਿਲਾਫ ਤੇ ਬੀਜੇਪੀ ਦੇ ਖਿਲਾਫ ਔਰ ਜਾਖੜ ਸਾਹਿਬ ਅਕਾਲੀ ਦਲ ਦੇ ਖਿਲਾਫ ਨਹੀਂ ਬੋਲੇ। ਸੋ ਇਹ ਸਾਰਾ ਲੋਕ ਜਾਣ ਗਏ ਸੀ, ਇਸ ਕਰਕੇ ਅੰਦਰ ਖਾਤੇ ਦਾ ਸਮਝੌਤਾ ਹੈਗਾ ਹੀ ਹੈਗਾ। ਇਹ ਵੀ ਗੱਲ ਕਲੀਅਰ ਕਰੇ ਅਕਾਲੀ ਦਲ ਕਿ ਕੱਲ ਨੂੰ ਆਫਟਰ ਇਲੈਕਸ਼ਨ ਕਿਹਨੂੰ ਉਹ ਵੋਟ ਪਾਏਗਾ, ਕਿੱਥੇ ਖੜਾ ਹੋਏਗਾ। ਜੇ ਕੋਈ ਖੁਦਾ ਨਾ ਖਾਸਤਾ ਇੱਕ ਅੱਧੀ ਸੀਟ ਜਿੱਤ ਜਾਂਦੇ ਹੋ, ਇਹ ਵੀ ਐਲਾਨ ਕਰੇ ਅਕਾਲੀ ਦਲ। ਸੋ ਕਹਿਣ ਦਾ ਭਾਵ ਅੰਦਰ ਅਲਾਇੰਸ ਹੈ ਤੇ ਉਹਨਾਂ ਨੇ ਇਹ ਲੜਨ ਦਾ ਫੈਸਲਾ ਅੱਡ ਅੱਡ ਕਰ ਲਿਆ ਕਿ ਅੱਡ ਅੱਡ ਲੜਦੇ, ਨਹੀਂ ਤਾਂ ਬਿਲਕੁਲ ਵੀ ਸਾਨੂੰ ਲੋਕਾਂ ਨੇ ਪਸੰਦ ਨਹੀਂ ਕਰਨਾ। ਚਲੋ ਦੇਖੋ, ਪਰਦਾ ਪੁਰਦਾ ਤਾਂ ਜਨਤਾ ਪੰਜਾਬ ਦੀ ਜਾਣਦੀ ਹੈ। ਸਾਡੇ ਤਾਂ 8-9 ਜਿਹੜੇ ਵੱਡੇ ਲੀਡਰਾਂ ਨੂੰ ਫੜ ਕੇ ਅੰਦਰ ਦਿੱਤਾ, 8-8 ਮਹੀਨੇ ਲਾ ਕੇ ਆਏ। ਇਹ ਲਿਵਿੰਗ ਰਿਲੇਸ਼ਨ ਹੈ? ਤੁਹਾਨੂੰ ਤਾਂ ਦਿੱਤਾ ਨਹੀਂ ਭਗਵੰਤ ਮਾਨ ਜੀ ਨੇ, ਹੋਰਾਂ ਨੂੰ ਤਾਂ ਤੁਹਾਡੇ ਕਿਸੇ ਵਿਅਕਤੀ ਨੂੰ ਦਿੱਤਾ, ਸਾਡਿਆਂ ਨੂੰ ਅੱਠਾਂ ਨੂੰ ਦਿੱਤਾ ਤੇ ਕਦੇ ਮੈਨੂੰ ਦੱਬ ਕੇ ਮਾਰਦੇ ਆ, ਕਦੇ ਕਿਸੇ ਨੂੰ ਹੋਰ ਦੱਬ ਕੇ ਮਾਰਦੇ ਐ। ਸੋ ਇਹ ਲਿਵਿੰਗ ਰਿਲੇਸ਼ਨ ਨਹੀਂ ਹੈ, ਸਾਡੀ ਤਾਂ ਬਿਲਕੁਲ ਸਿੱਧੀ ਲੜਾਈ ਹੈ। ਸਿੱਧੀ ਸਿੱਧੀ ਲੜਾਈ ਸਾਡੀ ਆਮ ਆਦਮੀ ਪਾਰਟੀ ਦੇ ਨਾਲ ਹੈ। ਇਸੇ ਕਰਕੇ ਤੁਸੀਂ ਦੇਖਿਆ ਹੋਣਾ ਕਿ ਪੰਜਾਬ ਦੀ ਲੀਡਰਸ਼ਿਪ ਨੇ ਇਹ ਫੈਸਲਾ ਕੀਤਾ ਹੈ ਕਿ ਚਾਹੇ ਇੱਧਰ ਉੱਧਰ ਜੋ ਮਰਜ਼ੀ ਹੋ ਜਾਏ, ਲੇਕਿਨ ਪੰਜਾਬ 'ਚ ਸਾਡਾ ਕਿਸੇ ਪ੍ਰਕਾਰ ਦਾ ਇਹਨਾਂ ਨਾਲ ਕੋਈ ਸਮਝੌਤਾ ਨਹੀਂ। ਤੁਸੀਂ ਸਾਡੇ ਨਾਲ ਚਰਚਾ ਕਰਦੇ ਹੁੰਦੇ ਸੀ ਧਰਨਿਆਂ 'ਚ ਕਿ ਤੁਹਾਡਾ ਹੋ ਗਿਆ, ਅੱਜ ਕਿੰਨੇ ਦੀ ਗੱਲ ਮੁੱਕ ਗਈ ਹੈ, ਕਿੰਨੇ ਤੁਸੀਂ ਨਿਬੇੜ ਲਿਆ ਸੀ। ਉਦੋਂ ਕਹਿੰਦੇ ਹੁੰਦੇ ਸੀ 13 ਦੀਆਂ 13 ਤੇ ਲੜਾਂਗੇ। ਪਹਿਲੇ ਦਿਨ ਤੋਂ ਕਹਿੰਦੇ ਰਹੇ, ਅੱਜ ਕਹਿੰਦੇ ਆਏ, ਕਿਉਂਕਿ ਦਿੱਲੀ ਲੀਡਰਸ਼ਿਪ ਦਾ ਫੈਸਲਾ ਹੋ ਸਕਦਾ ਹੈ ਕਿ ਅਸੀਂ ਮੋਟਾ-ਮੋਟਾ ਅਸੀਂ ਲੜਾਈ ਲੜਨੀ ਹੈ ਇੰਡੀਆ ਅਲਾਈਅੰਸ ਦੇ ਵਿੱਚ, ਕਿਉਂਕਿ ਬਹੁਤ ਸਾਰੀਆਂ ਪਾਰਟੀਆਂ ਦਾ ਅੱਡ ਅੱਡ ਦਬਾਅ ਹੁੰਦਾ ਹੈ। ਲੇਕਿਨ ਪੰਜਾਬ ਦੀ ਲੀਡਰਸ਼ਿਪ ਇਸ ਗੱਲ ਤੇ ਬਿਲਕੁਲ ਕਲੀਅਰ ਕੱਟ ਏਜੰਡਾ ਸੀ ਕਿ ਅਸੀਂ ਆਮ ਆਦਮੀ ਪਾਰਟੀ ਨਾਲ ਮਰ ਜਾਵਾਂਗੇ, ਸਾਨੂੰ ਘਰੇ ਬੈਠਣਾ ਮਨਜ਼ੂਰ ਹੈ, ਲੇਕਿਨ ਇਹਨਾਂ ਨਾਲ ਸਮਝੌਤਾ ਨਹੀਂ ਕਰਾਂਗੇ। ਕਿਉਂ? ਇਹਨਾਂ ਨੇ ਕੋਈ ਸਾਡੇ ਨਾਲ ਘੱਟ ਗੁਜ਼ਾਰੀ ਹੈ? ਇਹਨਾਂ ਨੇ ਕੋਈ ਘੱਟ ਗੁਜ਼ਾਰੀ ਹੈ ਤਾਂ ਮੈਨੂੰ ਦੱਸ ਦਿਓ। ਇਹਨਾਂ ਨੇ ਕੋਈ ਬੰਦਾ ਛੱਡਿਆ? ਇਹਨਾਂ ਨੇ ਬਿਲੋ ਦਾ ਬੈਲਟ ਹਿੱਟ ਕਰਨਾ ਕਦੇ ਕੋਈ ਛੱਡਿਆ? ਹਾਲਾਂਕਿ ਅਸੀਂ ਫਿਰ ਵੀ ਨਹੀਂ ਉਸ ਤਰੀਕੇ ਨਾਲ ਪੇਸ਼ ਆਏ, ਲੇਕਿਨ ਸਾਡਾ ਲਿਵਿੰਗ ਰਿਲੇਸ਼ਨਸ਼ਿਪ ਨਹੀਂ ਹੈ। ਲਿਵਿੰਗ ਰਿਲੇਸ਼ਨਸ਼ਿਪ ਤੁਹਾਡਾ ਸਾਰਿਆਂ ਜਾਣਿਆਂ ਦਾ ਹੈ, ਤੁਹਾਡਾ ਤੇ Sukhbir Badal ਦਾ ਲਿਵਿੰਗ ਰਿਲੇਸ਼ਨਸ਼ਿਪ ਹੈ। ਉਹਦੇ ਬਾਰੇ ਜ਼ਰਾ ਜਾਣਕਾਰੀ ਦਿਓ। ਕੁਝ ਰਿਸ਼ਤੇਦਾਰ ਭੈਣ ਭਰਾ ਲੱਗੇ ਵੇ ਸੀ ਸਮਝੌਤਾ ਕਰਨ 'ਚ, ਪਰ ਸੱਚੇ ਪਾਤਸ਼ਾਹ ਕੋਈ ਚੀਜ਼ ਹੈਗੀ ਆ, ਦੋਨਾਂ ਦਾ ਮਖੌਟਾ ਉਤਰ ਜਾਣਾ ਹੈ। ਸਾਨੂੰ ਲੋਕਾਂ ਨੂੰ ਇਹ ਕਹਿੰਦੇ ਆ ਤੇ ਸਾਡੇ ਤੇ ਸਵਾਲ ਚੱਕਦੇ ਆ ਨਾ, ਇਹ 4 ਜੂਨ ਨੂੰ, 4 ਜੂਨ ਨੂੰ ਹੈ, 4 ਜੂਨ ਨੂੰ ਮੈਂ ਦੋਨਾਂ ਪ੍ਰਧਾਨਾਂ ਨੂੰ ਪੁੱਛੂੰਗਾ ਵੀ ਬਾਈ ਹੁਣ ਦੱਸੋ ਕੀ ਹਾਲਾਤ ਹੈ, ਜਨਤਾ ਸਭ ਜਾਣਦੀ।
ਸੋ ਜਿਵੇਂ ਕਾਂਗਰਸ ਪ੍ਰਧਾਨ ਵੱਲੋਂ ਕੋਈ ਸਵਾਲ ਖੜੇ ਕੀਤੇ ਗਏ ਨੇ, ਹੁਣ ਵੇਖਣ ਵਾਲਾ ਆਉਣ ਵਾਲੇ ਸਮੇਂ ਦੇ ਵਿੱਚ ਜੋ ਅਮਨਿੰਦਰ ਸਿੰਘ Raja Warring ਵੱਲੋਂ ਕਈ ਸਵਾਲ ਖੜੇ ਕੀਤੇ ਗਏ ਨੇ, ਜੋ ਮੁੱਦਿਆਂ ਦੇ ਉੱਤੇ ਗੱਲਾਂ ਕੀਤੀਆਂ ਗਈਆਂ ਨੇ, ਇਹਨਾਂ ਦਾ ਜਵਾਬ ਹੁਣ ਅਕਾਲੀ ਜਾਂ ਭਾਜਪਾ ਵੱਲੋਂ ਕੀ ਦਿੱਤਾ ਜਾਂਦਾ ਤਾਂ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।